ਹਾਂਜੀ ਹਾਂਜੀ
ਤੇ ਕਲਮਾਂ ਨੂੰ ਲੈ ਕੇ ਪਾਈ ਤੀ Challenge ਵਾਲੀ ਵੀਡੀਓ ਸੀ ਨਾ ਲੋਕਾਂ ਉਹਦੇ ਵਾਸਤੇ ਤੁਹਾਨੂੰ ਕਾਫੀ ਕਮੈਂਟ ਆਏ ਸੀ।
Challenge ਵਾਲੀ ਵੀਡੀਓ ਸੀ, ਹਾਂ। ਕਮੈਂਟ ਕਾਫੀ ਆਏ ਸੀਗੇ, ਹਾਂ। ਤੇ ਅੱਜ ਉਸੇ ਨੂੰ ਕਲੀਅਰ ਕਰਨ ਵਾਸਤੇ ਅੱਜ ਆਪਾਂ ਇੱਥੇ ਪਹੁੰਚੇ ਹਾਂ।
ਪਹੁੰਚੇ ਹੋ।
ਤੇ ਉਹ ਵੀਰ ਦਾ ਪੇਜ ਬਣਿਆ ਹੈ ਦਸ਼ਮੇਸ਼ ਇੰਟੀਰੀਅਰ ਦੇ ਨਾਂ ਤੇ, ਤੇ ਵੀਰ ਦਾ ਨਾਮ ਹੈਗਾ ਸੁਖਪਾਲ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ।
ਤੇ ਇੱਕ ਆਪਾਂ ਨਾ ਵੀਡੀਓ ਪਾਈ ਸੀ ਤੁਹਾਡੀ ਵੀਡੀਓ ਬਣਾ ਕੇ ਪੇਜ ਦੇ ਉੱਪਰ, ਤੇ ਉਹਦੇ ਵਿੱਚ ਕਾਫੀ ਜ਼ਿਆਦਾ ਕਮੈਂਟ ਆਏ ਸੀਗੇ ਵੀ ਤੁਸੀਂ ਜਿਹੜੀਆਂ ਕਲਮਾਂ ਨੇ, ਕਲਮਾਂ ਤੁਸੀਂ ਲਾ ਨਹੀਂ ਸਕਦੇ ਇਸ ਤਰੀਕੇ ਜਿਹੜੇ ਤਰੀਕੇ ਤੁਸੀਂ ਦਿਖਾਈਆਂ ਨੇ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਾਡੀ ਵੀਡੀਓ ਨੂੰ ਕਲੀਅਰ ਕਰਨ ਵਾਸਤੇ ਲੋਕਾਂ ਦੇ ਪ੍ਰਤੀ, ਹਨਾ, ਅਸੀਂ ਆਏ ਹਾਂ ਤੁਹਾਡੇ ਕੋਲੇ ਤੇ ਸਾਨੂੰ ਉਹਦੇ ਬਾਰੇ ਥੋੜਾ ਦੱਸੋਗੇ?
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਜਿਵੇਂ ਜਿਵੇਂ ਇਹ ਕਲਮਾਂ ਲੱਗੀਆਂ ਨੇ ਜੀ, ਹਨਾ, ਆ ਦੇਖੋ, ਇਹ ਬਹੁਤ ਮਿਸਤਰੀਆਂ ਦਾ ਮਤਲਬ ਇਹ ਵਹਿਮ ਆ ਜੀ, ਇਹ ਵੱਜਦੀਆਂ ਨੇ। ਆ ਦੇਖੋ, ਤੁਸੀਂ ਹੱਥ ਮਾਰ ਕੇ ਦੇਖੋ ਜੀ।
ਮੈਂ ਹੱਥ ਮਾਰਿਆ ਤੇ।
ਹਾਂ, ਇਹ ਵੱਜਦੀ ਨਹੀਂ ਹੈਗੀ ਜੀ।
ਮਤਲਬ ਆਪਾਂ ਪੀਵੀਸੀ ਟੇਪ ਲਾਉਣੇ ਆ, ਅਸੀਂ ਵੀ ਖੁਦ ਲਾਉਣੇ ਆ।
ਠੀਕ ਹੈ ਜੀ।
ਤੇ ਮਤਲਬ ਇੰਨੀ ਫਿਨਿਸ਼ਿੰਗ ਨਹੀਂ ਖੈਰ ਆਪਾਂ ਦੀ।
ਹਾਂਜੀ, ਇਹ ਮਤਲਬ ਜਿਵੇਂ ਹੁਣ ਇਹ ਲੱਗੀ ਆਈ, ਇਹਦੇ ਵਿੱਚ ਝਾਰਾ ਝੂਰਾ ਦੇਖੋ ਜੀ, ਤੁਹਾਨੂੰ ਕਿਤੇ ਹਾਂ, ਕਿਤੇ ਵੀ ਕੁਝ ਵੀ ਮਤਲਬ ਤੁਹਾਨੂੰ ਦੀਂਦਾ ਹੋਵੇ।
ਨਾ ਕਿਸੇ ਪਾਸੇ ਕੋਈ ਝਾਰਾ ਨਹੀਂ। ਨਾ ਕਈ ਵੀਰੇ ਕਹਿੰਦੇ ਨੇ ਵੀ ਤੁਸੀਂ ਵੀਡੀਓ ਚੱਕ ਕੇ ਪਾਤੀ, ਤੇ ਆਪਾਂ ਹੁਣ ਸਪੈਸ਼ਲ ਖੁਦ ਮੈਂ ਆਪ ਚੱਲ ਕੇ ਆਇਆ, ਮੈਂ ਵੀ ਮਿਸਤਰੀ ਆ, ਪਰ ਆਪਾਂ ਦੇਖਿਆ ਯਾਰ, ਆਪਾਂ ਮਨ ਖੁਸ਼ ਹੋ ਗਿਆ ਕਿ ਕੰਮ ਇਹ ਚੀਜ਼ ਹੈ।
ਠੀਕ ਹੈ ਜੀ। ਹਾਂਜੀ
ਬਾਕੀ ਵੀਰੇ ਹੋਰ
ਨਹੀਂ, ਕਾਫੀ ਕਾਫੀ ਜ਼ਿਆਦਾਤਰ ਮਤਲਬ ਸੱਤਰ ਕੀ ਅੱਸੀ ਪਰਸੈਂਟ ਵੀ ਮਤਲਬ ਇਹਨਾਂ ਚੀਜ਼ਾਂ ਦੇ ਉੱਤੇ ਟੇਪ ਲੱਗੀ ਹੁੰਦੀ ਹੈ।
ਹਾਂ, ਟੇਪ ਲੱਗੀ।
ਟੇਪ ਨਾਲ ਕੰਮ ਕਰਕੇ ਮਤਲਬ ਥੋੜਾ ਜੂੜ ਵੱਢ ਜਿਹਾ ਕੰਮ ਕਹਿ ਸਕਦੇ ਵੀ ਹੁੰਦਾ ਹੁੰਦਾ ਹੈ, ਹਨਾ।
ਹਾਂ, ਸਹੀ।
ਹਾਂਜੀ ਹਾਂਜੀ। ਇਹ ਬਸ ਐਵੇਂ ਆਈ, ਜਿਹੜੇ ਬੰਦੇ ਨੂੰ ਤਾਂ ਜਿਹੜੇ ਬੰਦੇ ਨੂੰ ਨੌਲੇਜ ਆਈ, ਇਹ ਮਿਸਤਰੀ ਨੂੰ ਨੌਲੇਜ ਆ, ਇਹ ਉਸੇ ਵਾਸਤੇ ਆਈ।
ਥੋੜੇ ਸਮੇਂ ਬਾਅਦ ਇਹ ਉਹ ਚੀਜ਼। ਹਾਂਜੀ ਹਾਂਜੀ।
ਜਿਹਨੂੰ ਨੌਲੇਜ ਨਹੀਂ ਹੈਗੀ ਉਹਦੇ ਵਾਸਤੇ ਤਾਂ ਕੁਝ ਵੀ ਨਹੀਂ ਹੈਗਾ ਇਹ।
ਉਹਦੇ ਲਈ ਤਾਂ
ਹਾਂ,
ਜਿਹੜੇ ਬੰਦੇ ਨੂੰ ਕਾਰੀਗਰੀ ਤੌਰ ਤੇ ਦੇਖੀਏ ਇਹਨੂੰ, ਫੇਰ ਬਹੁਤ ਬਹੁਤ ਕੁਝ ਹੈ ਜੀ ਇਹਦੇ ਵਿੱਚ।
ਇਹ ਜਿਵੇਂ ਨਾ ਹੁਣ ਮੰਨ ਕੇ ਚਲੋ ਮੈਂ ਆ, ਮੈਂ ਮੇਰੀ ਕੋਠੀ ਦਾ ਕੰਮ ਚੱਲਦਾ, ਮੈਂ ਇਹ ਦੇਖਣ ਵਾਸਤੇ ਆ ਗਿਆ, ਅਸੀਂ ਵੀਡੀਓ ਬਣਾ ਕੇ ਪਾਈ, ਸਾਨੂੰ Challenge ਜੇ ਆਏ ਥੋੜੇ ਜਿਹੇ, ਹਨਾ, ਵੀ ਕਮੈਂਟ ਆਏ, ਮਤਲਬ ਨੈਗੇਟਿਵ ਕਮੈਂਟ ਆਏ ਵੀ ਇਹ ਚੀਜ਼ਾਂ ਹੋ ਨਹੀਂ ਸਕਦੀਆਂ।
ਹਾਂਜੀ, ਠੀਕ ਹੈ ਜੀ। ਹਾਂਜੀ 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 ਹਾਂਜੀ।
ਅਸੀਂ ਤਾਂ ਤਾਂ ਕਰਕੇ ਤੁਹਾਡੇ ਕੋਲ ਆਏ ਹਾਂ।
ਨਾ ਨਾ, ਤੁਹਾਡੇ ਸਾਹਮਣੇ।
ਨਹੀਂ, ਜਿਹੜੀ ਜਿਹੜੀ ਟੇਪ ਹੁੰਦੀ ਆ ਉਹ ਚਿੱਟੀ ਹੁੰਦੀ ਹੈ ਪਹਿਲਾਂ ਜਦੋਂ ਆਪਾਂ ਲਾਉਣੇ ਆ, ਜੇ ਵਾਈਟ ਸਨਮਾਈਕੇ ਦੇ ਉੱਤੇ ਵਾਈਟ ਲਾਵਾਂਗੇ ਤਾਂ ਉਹ ਥੋੜੇ ਟਾਈਮ ਬਾਅਦ ਯੈਲੋ ਹੋਣ ਸ਼ੁਰੂ ਹੋ ਜਾਂਦੀ, ਫਰਕ ਪੈਂਦਾ।
ਹਾਂ ਹਾਂਜੀ, ਠੀਕ ਹੈ ਜੀ। ਹਾਂ, ਫਰਕ ਪੈਂਦਾ ਜੀ।
ਤੇ ਦੂਜੀ ਗੱਲ, ਉਹਦੀਆਂ ਜਿਹੜੀਆਂ ਆਹ ਸਾਈਡਾਂ ਨੇ, ਆਹ ਕੋਰਾਂ ਨੇ, ਉਹ ਦਿਖਦੀਆਂ ਨੇ ਪ੍ਰੋਪਰ।
ਹਾਂਜੀ ਹਾਂਜੀ ਹਾਂਜੀ
ਹੁਣ ਇਹਦੇ ਉੱਤੇ ਜਿਹੜੀ ਚੀਜ਼ ਲੱਗੀ ਹੋਈ ਹੈ, ਤੁਸੀਂ ਫਿਨਿਸ਼ਿੰਗ ਕੀਤੀ ਹੈ ਸਨਮਾਈਕੇ ਦੇ ਨਾਲ ਹੀ, ਠੀਕ ਹੈ, ਤਾਂ ਇਹਦਾ ਜੋੜ ਦਾ ਵੀ ਪਤਾ ਨਹੀਂ ਲੱਗਦਾ ਵੀ ਕਿਤੇ ਜੋੜ ਲੱਗੇ।
ਹਾਂਜੀ। ਨਾ, ਜੋੜ ਦਾ ਪਤਾ ਨਹੀਂ ਲੱਗਦਾ ਜੀ। ਬਹੁਤ ਬੰਦੇ ਨਾ ਕਲਰ ਕੋਰ ਸਨਮਾਈਕਾ ਵੀ ਆਉਂਦਾ ਜੀ ਮਿਸਤਰੀ, ਕਲਰ ਕੋਰ ਲਾਈ ਜਾਂਦੇ ਨੇ।
ਅੱਛਾ ਜੀ, ਠੀਕ ਹੈ।
ਉਹ ਮਤਲਬ ਉਹਨਾਂ ਨੂੰ ਐ ਹੁੰਦਾ ਜੀ ਪਤਾ ਨਹੀਂ ਲੱਗਣਾ, ਪਰ ਉਹਦਾ ਪਤਾ ਲੱਗਦਾ ਜੀ, ਉਹ ਪੀਲਕ ਫੜ ਜਾਂਦਾ ਟਾਈਮ ਪਾ ਕੇ।
ਹਾਂਜੀ,
ਹਾਂਜੀ
ਕੰਮ ਤੁਹਾਡਾ ਬਹੁਤ ਸੋਹਣਾ ਲੱਗਿਆ ਸਾਨੂੰ ਕੰਮ ਦਾ ਜਿਹੜਾ।
ਹਾਂਜੀ ਹਾਂਜੀ। ਬਸ ਕੋਰਾਂ ਦੀ ਮੁੱਲ ਆ ਜੀ।
ਹਾਂਜੀ
ਹਾਂ, ਕੋਰਾਂ ਦੀ ਮੁੱਲ ਆ ਜੀ। ਜਿਹੜੇ ਮਿਸਤਰੀ ਨੇ ਮਤਲਬ ਆਪਾਂ ਇਹਨੂੰ ਦੇਖੀਏ ਜੀ ਜੀ ਫਿਨਿਸ਼ਿੰਗ ਬਾ ਫਿਨਿਸ਼ਿੰਗ ਹੀ ਹੈ ਜੀ ਇਹਦੀ।
ਹਾਂ
ਹਾਂ, ਕਿਤੇ ਨਹੀਂ ਕਾਲਾ ਝਾਕਦਾ ਹੁੰਦਾ ਜੀ, ਉਹ ਭੈੜਾ ਲੱਗਦਾ।
ਹਾਂ ਜ ਹਾਂ ਬਿਲਕੁਲ। ਜਦੋਂ ਆਪਾਂ ਇਹ ਚੀਜ਼ ਨੂੰ ਦੇਖਦੇ ਹਾਂ ਨਾ, ਇੱਥੇ ਵਾਈਟ ਦੀ ਜਗ੍ਹਾ ਜਦੋਂ ਆਹ ਕੋਰ ਲੱਗਦੀ ਹੈ ਸਾਈਡ ਵਾਲੀ ਤਾਂ ਬਲੈਕ ਹੁੰਦੀ ਹੈ, ਕਿਉਂਕਿ ਸਨਮਾਈਕਾ ਵਿੱਚੋਂ ਬਲੈਕ ਹੀ ਹੁੰਦਾ, ਉੱਪਰਲੇ ਪਾਸੇ ਵਾਈਟ।
ਹਾਂਜੀ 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 ਹਾਂਜੀ। ਹਾਂ, ਇਹ ਬਲੈਕ ਹੈ ਜੀ। ਹਾਂ ਜੀ ਹਾਂ।